ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਦੋ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਆਪਾਂ ਪਹਿਲਾ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ?
ਹਾਂ, ਬੈਗ ਗਏ ਸੀ ਬਈ।
ਠੀਕ ਆ, ਇਹ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਦੂਜੇ ਸੂਏ ਸੂੰਦੀ ਆ ਬਾਈ, ਹੋ ਸਕਦਾ ਦੰਦਾਂ 'ਚ ਹੀ ਹੋਊਗੀ ਇਹ, ਛਿੱਗੀ ਛੁੱਗੀ ਹੋਊਗਾ ਹਨਾ।
ਠੀਕ ਆ ਜੀ।
ਤੇ 11 ਕਿਲੋ ਦੁੱਧ ਦਿੱਤਾ ਪਲੂਣ ਨੇ ਇਹਨੇ।
ਠੀਕ ਆ ਜੀ।
ਦੂਜੇ ਸੂਏ ਸੂੰਦੀ ਆ, ਸੀਲ ਠੰਡੀ ਪੂਰੀ ਆ। ਜੇ ਮਰਜ਼ੀ ਇਹ ਲੈ ਜੂ 5-7 ਦਿਨ ਹਜੇ।
ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਆ ਜੀ? ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਦੇ ਦੂ 13-14 ਕਿਲੋ ਆਰਾਮ ਨਾਲ।
ਠੀਕ ਆ।
ਬਾਕੀ ਸੇਵਾ ਦਾ ਜੇ ਵੱਧ ਕਰ ਲੂ, ਵੱਧ ਵੀ ਦੇ ਦੂਗੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਦੰਦੋਂ ਛਿੱਗੀ ਆ ਤੇ ਹਜੇ 2-4 ਦਿਨ ਲੈ ਜੂ, ਹਨਾ ਜੀ? ਦੋ
ਹਾਂ, ਲੈ ਜੂਗੀ, ਉਹ ਪਰਾ ਪਰਾ ਕਰਕੇ ਕਈ ਵਾਰੀ ਘੱਟ ਵੀ ਕੱਢ ਸਕਦੀ ਆ।
ਠੀਕ ਆ, ਬਾਕੀ 2-4 ਦਿਨ ਪਸ਼ੂ ਕਈ ਵਾਰ ਪਹਿਲਾਂ ਵੀ ਸੂ ਪੈਂਦਾ ਤੇ ਵੱਧ ਵੀ ਲੈ ਜਾਂਦਾ।
ਹਾਂ, 5 ਦਿਨ ਕਹਿੰਦੇ ਸੀ ਉਹ।
ਬਾਕੀ ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਦੇਖ ਸਕਦੇ ਹੋ ਤੁਸੀਂ। ਵਲ ਢਿੱਲਾਂ ਬਹੁਤ ਨੇ, ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਉਹ ਸੀਲ ਠੰਡੀ ਜਿਵੇਂ ਮਰਜ਼ੀ ਬੈਠੀ ਜਾ ਕੋਈ ਗੱਲ।
ਸੀਲ ਠੰਡੀ ਪੂਰੀ ਆ ਜੀ। 11-12 ਕਿਲੋ ਬਾਈ ਕਹਿੰਦਾ ਪਲੂਣ ਨੇ ਦਿੱਤਾਗਾ, ਐਤੀਆਰ ਪਲੱਸ ਦੀ ਉਮੀਦ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਚੰਗਾ ਜੀ ਗਾਂ ਦਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ 42,000, 38 ਦੀ ਦੇ ਦਿਆਂਗੇ ਬਾਈ।
ਠੀਕ ਆ, ਮੁੱਲ 42,000 ਬਾਈ ਕਹਿੰਦਾ 38 ਦੀ ਹਾਂ ਨਾ ਇਹ।
ਪਰ ਜਵਾਕ ਚੋਈ ਆ ਵੀ ਕੋਈ ਵਾਸਤਾ ਨਹੀਂ ਨਾ, ਜਿੱਦਾਂ ਦੀ ਮਰਜ਼ੀ ਬੈਠੀ ਜਾਓ।
ਸੀਲ ਸਾਊ ਕਰਮ ਵਾਲੀ ਬਹੁਤ ਜ਼ਿਆਦਾ ਜੀ। ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। 2 ਨੰਬਰ ਜੀ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਸੂੰਦੀ ਆ ਬਾਈ।
ਇਹ ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਵੀ 5-6 ਦਿਨ ਲੈ ਜੂਗੀ। ਸੀਲ ਠੰਡੀ ਇਹ ਵੀ ਬਹੁਤ ਆ, ਇਹ ਢਿੱਲ ਢੁੱਲ ਤਾਂ ਬਹੁਤ ਆ ਵੱਛੀ ਇਹਦਾ।
ਠੀਕ ਆ, ਵਲ ਢਿੱਲਾ ਹਵਾਨੇ 'ਚ ਬਹੁਤ ਨੇ, ਤੁਸੀਂ ਦੇਖ ਸਕਦੇ ਹੋ। ਹਵਾਨਾ ਖਿੱਚ ਦਿੰਦਾ ਰਬੜ ਵਾਂਗੂ ਵੱਧ, ਤੋੜ ਕੇ ਦਿਖਾ ਦਿਓ ਜੀ। ਜਾਤ ਬਰੀਡ ਦੀ ਚੰਗੀ ਆ ਜੀ, ਸੋਹਣੀ ਫੇਸ ਕੁਆਲਿਟੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਫੇਸ ਕੁਆਲਿਟੀ ਚੈੱਕ ਕਰ ਲਓ। ਛੋਟਾ ਕੰਨ ਆ ਜੀ, ਸ਼ਾਈਨਿੰਗ ਵਗੈਰਾ ਸਕਿਨ ਦੀ ਪੂਰੀ ਆ। ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਨੇ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਕਿੰਨਾ ਦੁੱਧ ਦੇ ਦੂ ਬਈ ਐਤਕੀ ਯਾਰ?
ਦੁੱਧ 12 ਕਿਲੋ ਦੇ ਦੂ ਆਰਾਮ ਨਾਲ।
ਠੀਕ ਆ, 12-13 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ। 12-13 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ, ਵੱਛੀ ਨੂੰ ਚੰਗੀ ਸੇਵਾ ਗੌਰ ਹੋ ਜੇ, ਕਿਉਂਕਿ ਹਵਾਨਾ ਸੋਹਣਾ ਤਿਆਰ ਕਰੂਗੀ ਦਿਨਾਂ ਤੇ ਆ ਕੇ। ਹਜੇ ਪਿੱਛੇ ਨੂੰ ਵੀ ਹਵਾਨਾ ਚੰਗਾ ਕੱਢੂਗੀ। ਥਣਾਂ ਦੇ ਸਾਈਜ਼ ਸੋਹਣੇ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਚੈੱਕ ਕਰ ਸਕਦੇ ਹੋ, ਹੱਥੀਂ ਚਵਾਈ ਵਾਲਾ ਥਣ ਲੱਗਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਦਾ 35,000 ਰੁਪਏ ਬਾਈ।
ਮਾਨਤਾਨ ਹੋ ਜਾਊਗਾ ਜੀ?
ਹਾਂ, ਮਾਣ ਤਾਣ ਕਰ ਦਿਆਂਗੇ।
35,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ। ਜਿਹੜੇ ਰੇਟ ਕੀਤੇ ਗਏ ਕੋਈ ਫਿਕਸ ਨਹੀਂ, ਮੌਕੇ ਤੇ ਆਏ ਗਏ ਵੀਰ ਦਾ ਮਾਨਤਾਨ ਹੋਊਗਾ। ਧੰਨਵਾਦ ਜੀ।